ਕੀ ਮੈਟਰ ਸੀਗਾ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕੀਤੀ?
ਮੈਟਰ ਇਹ ਆ ਵੀ ਸਰਕਾਰ ਜਿਹੜੀ ਡਿਵੈਲਪਮੈਂਟ ਵਾਸਤੇ ਪੈਸੇ ਲੈਂਦੀ ਆ, ਚੁੰਗੀਆਂ ਵੀ ਲੈਂਦੀ ਆ, ਪ੍ਰਾਪਰਟੀ ਟੈਕਸ ਵੀ ਲੈਂਦੀ ਆ, EDC ਵੀ ਲੈਂਦੀ ਆ, ਸਾਰੇ ਪੰਜਾਬ ਤੋਂ ਟੈਕਸ ਵੀ ਇਕੱਠਾ ਹੁੰਦਾ ਹੈਗਾ, ਸੈਂਟਰ ਤੋਂ ਫਾਈਨਾਂਸ ਦੇ ਪੈਸੇ ਵੀ ਆਉਂਦੇ ਆ। ਤਾਂ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਜਿਹੜੇ ਸ਼ਹਿਰ ਆ ਉਹਨਾਂ ਦੀ ਡਿਵੈਲਪਮੈਂਟ ਯੋਜਨਾਵਾਂ ਢੰਗ ਨਾਲ ਜਿਹੜੀ ਕਰੀ ਜਾਏ। ਸੋ ਜਦ ਤੋਂ ਸਰਕਾਰ ਸਾਡੀ ਬਦਲੀ ਆ, ਪਿਛਲੇ 7 ਸਾਲ ਹੋ ਗਏ, ਸਾਰੇ ਸ਼ਹਿਰਾਂ ਨੂੰ ਬਰਬਾਦ ਕਰ ਦਿਆ ਇਹਨਾਂ ਨੇ। ਅਸੀਂ ਤਾਂ ਤੁਸੀਂ ਦੇਖੋ ਵੀ ਇਕੱਲਾ ਲਾਲੜੂ ਲਾ ਲਈਏ ਤਾਂ ਮੇਰੇ ਹੁਣ ਜ਼ਬਾਨੀ ਤਾਂ ਯਾਦ ਨਹੀਂ, 100 ਕਰੋੜ ਦੇ ਕਰੀਬ ਸਰਕਾਰ ਤੋਂ ਮੈਂ ਗ੍ਰਾਂਟਾਂ ਲਿਆਣ ਕੇ ਦਈਆਂ। ਉੱਥੇ ਸੀਵਰੇਜ ਪਈ, ਵਾਟਰ ਸਪਲਾਈ ਹੋਈ, ਸੜਕਾਂ ਬਣੀਆਂ, ਪਾਰਕਾਂ ਬਣੀ, ਸਟੇਡੀਅਮ ਬਣੇ। ਫਿਰ ਤੁਸੀਂ ਦੇਖੋ ਵੀ ਪਿੰਡਾਂ 'ਚ ਬੜੇ ਬੜੇ ਕਮਿਊਨਿਟੀ ਸੈਂਟਰ ਬਣੇ, 900 ਪਰਿਵਾਰਾਂ ਨੂੰ, 1000 ਪਰਿਵਾਰਾਂ ਨੂੰ 15 ਕਰੋੜ ਰੁਪਈਏ ਤਾਂ ਮਕਾਨਾਂ ਵਾਸਤੇ ਜਾਰੀ ਹੋਏ ਤੇ। ਸਰਕਾਰ ਬਦਲ ਗਈ, ਮੈਂ 50-50 ਹਜ਼ਾਰ ਰੁਪਏ ਦੀ ਕਿਸ਼ਤਾਂ ਪਾ ਦੇਤੀ। ਅਗਲੀ ਕਿਸ਼ਤਾਂ ਪਾਉਣ ਵਾਸਤੇ 10-10 ਹਜ਼ਾਰ ਰੁਪਏ ਰਿਸ਼ਵਤ ਜਿਹੜੀ ਲਾਲੜੂ ਵਾਲਿਆਂ ਨੂੰ ਦੇਣੀ ਪਈ। ਫਿਰ ਉੱਥੇ ਸੀਵਰੇਜ ਪਾਈ, ਪਿੰਡ 'ਚ ਸੀਵਰੇਜ ਪਾਈ, ਇਕੱਲੇ ਇਕੱਲੇ ਘਰ ਦਾ ਕਨੈਕਸ਼ਨ ਵੀ ਕਰਿਆ, ਟਰੀਟਮੈਂਟ ਪਲਾਂਟ ਵੀ ਲਾਇਆ। ਫਿਰ ਦੂਸਰੇ ਮੰਡੀ ਵਾਲੇ ਪਾਸੇ ਮੈਂ ਸੀਵਰੇਜ ਪਾਈ, 4.5 ਕਰੋੜ ਰੁਪਇਆ ਟਰੀਟਮੈਂਟ ਪਲਾਂਟ ਵਾਸਤੇ ਵੀ ਦਿਆ ਹੋਇਆ ਸੀ। ਇਸ ਤਰ੍ਹਾਂ ਦੱਪਰ 'ਚ ਟਰੀਟਮੈਂਟ ਪਲਾਂਟ ਲੱਗਣਾ ਤਾ। ਇਹ ਸਾਰਾ ਕੁਝ ਕੰਪਲੀਟ ਹੋਣੇ ਤੇ 4.5 ਕਰੋੜ ਰੁਪਇਆ ਸਰਕਾਰ ਕੋਲ ਪਿਆ ਤਾ, ਗਮਾਡਾ ਤੋਂ ਸੈਂਕਸ਼ਨ ਤਾ। ਚਲੋ ਉੱਥੇ ਡਿਸਪਿਊਟ ਹੋ ਗਿਆ, ਉੱਥੇ ਰਵਿਦਾਸ ਭਵਨ ਬਣ ਗਿਆ। ਉਹ ਬੰਦੇ ਕਹਿਣ ਲੱਗੇ ਵੀ ਅਸੀਂ ਇੱਥੇ ਲੱਗਣ ਨਹੀਂ ਦੇਣਾ, ਦੂਸਰੀ ਜਗ੍ਹਾ ਲਾ ਸਕਦੇ। ਤੇ ਅੱਜ 7 ਸਾਲ ਹੋ ਗਏ, ਉਹ 4.5 ਕਰੋੜ ਰੁਪਈਆ ਵੀ ਸਰਕਾਰ ਲੈ ਗਈ ਤੇ ਅੱਜ ਤੱਕ ਟਰੀਟਮੈਂਟ ਪਲਾਂਟ ਨਹੀਂ ਲੱਗਿਆ, ਸੀਵਰੇਜ ਨਹੀਂ ਚੱਲ ਰਹੀ। ਕਰੋੜ ਰੁਪਏ ਦੇ ਕਰੀਬ ਮੈਂ ਅਲੱਗ-ਅਲੱਗ ਧਰਮਸ਼ਾਲਾ ਵਾਸਤੇ ਉਸ ਟਾਈਮ ਪੈਸੇ ਦੇ ਤੇ, ਪ੍ਰਿਥੀ ਸਿੰਘ ਆਜ਼ਾਦ ਧਰਮਸ਼ਾਲਾ ਦਾ ਤਾ, ਰਵਿਦਾਸੀਆ ਧਰਮਸ਼ਾਲਾ ਦਾ ਤਾ, ਮੁਸਲਮਾਨ ਧਰਮਸ਼ਾਲਾ ਦਾ ਤਾ, ਹੋਰ ਪੈਸੇ ਤੇ ਉਹ ਪੈਸੇ ਸਰਕਾਰ ਨੇ ਵਾਪਸ ਲੈ ਲਏ। ਇਸੇ ਤਰ੍ਹਾਂ ਤੁਸੀਂ ਡੇਰਾਬੱਸੀ 'ਚ ਦੇਖੋ, ਓਵਰ ਬ੍ਰਿਜ ਆਪਣੇ ਟਾਈਮ ਤੇ ਬਣਿਆ, ਪਾਰਕਾਂ ਬਣਾਈਆਂ ਮੈਂ ਜਿਹੜੀ ਜੰਗਲ ਦਾ ਰੂਪ ਧਾਰਨ ਕਰ ਗਈ, ਮੁਬਾਰਕਪੁਰ ਪੁਲ ਬਣਾਇਆ ਤੇ ਹੋਰ ਇਹ ਸਾਰੇ ਪੈਸੇ ਸਰਕਾਰ ਨੇ ਸੀਵਰੇਜ ਵਾਟਰ ਸਪਲਾਈ ਵਾਸਤੇ ਗ੍ਰਾਂਟਾਂ ਦੇਈ ਤੀ, ਸਰਕਾਰ ਤੋਂ ਲਿਆਣ ਕੇ ਲਵਾਏ ਮੈਂ, ਪਲੱਸ ਉੱਥੇ ਦੇ ਲੋਕਲ ਪੈਸੇ ਤੇ। ਪਰ 7 ਸਾਲ ਹੋ ਗਏ, ਨਾ ਲਾਲੜੂ ਨੂੰ ਇੱਕ ਪੈਸਾ ਗ੍ਰਾਂਟ ਦੇਈ, ਨਾ ਡੇਰਾਬੱਸੀ ਨੂੰ ਗ੍ਰਾਂਟ ਦੇਈ। ਹੁਣ ਇਲੈਕਸ਼ਨ ਆ ਗਏ ਸਿਰ ਪਰ, ਇਹਨਾਂ ਦੀ ਜਾਗ ਖੁੱਲ ਗਈ। ਜੀਰਕਪੁਰ ਦੇ ਅੰਦਰ ਖੱਡਿਆਂ ਦਾ ਸ਼ਹਿਰ ਬਣ ਗਿਆ, ਪਾਰਕਾਂ ਤੁਸੀਂ ਦੇਖ ਲਿਓ ਖਤਮ ਹੋ ਗਈਆਂ, ਜੰਗਲ ਬਣ ਗਈਆਂ। ਮੈਂ ਇੱਥੇ ਪੈਸੇ ਬਚਾ ਕੇ ਰੱਖੇ ਵੀ ਆਪਾਂ ਨਹਿਰੀ ਪਾਣੀ ਲਿਆਵਾਂਗੇ। ਵਿਧਾਨ ਸਭਾ 'ਚ ਵੀ ਗੱਲ ਕਰੀ, ਰੈਜੋਲੂਸ਼ਨ ਵੀ ਪਜਾਇਆ, 50-50 ਕਰੋੜ ਦੀਆਂ FDਆਂ ਕਰਵਾ ਕੇ ਰੱਖੀਆਂ। ਤੇ ਸਰਕਾਰ ਬਦਲੀ, ਕਾਂਗਰਸ ਦੀ ਸਰਕਾਰ ਤੋਂ ਲੈ ਕੇ ਅੱਜ ਤੱਕ ਤੁਸੀਂ ਦੇਖੋ ਜਿੰਨੀਆਂ ਬਾਹਰਲੀਆਂ ਮਿਊਨਿਸਪੈਲਿਟੀਆਂ 60% ਪੈਸਾ ਜੀਰਕਪੁਰ ਤੋਂ ਪੈਨਸ਼ਨ ਕੰਟਰੀਬਿਊਸ਼ਨ ਦਾ ਜਾ ਰਿਹਾ ਹੈਗਾ।
ਫਿਰ ਜਿਹੜੀਆਂ ਸੜਕਾਂ ਮੈਂ ਗਮਾਡਾ ਤੋਂ ਬਣਵਾਈਆਂ ਤੀ, ਇਹਨਾਂ ਨੇ ਸਰਕਾਰ ਬਦਲਣ ਤੋਂ ਬਾਅਦ ਮੈਂ ਪਿੱਛੇ ਕਾਨਫਰੰਸ ਕਰੀ ਤੀ, 20-25 ਕਰੋੜ ਰੁਪਇਆ ਨੈਸ਼ਨਲ ਹਾਈਵੇ ਨੂੰ ਦੇ ਦਿਆ ਸਾਡੀ ਕਮੇਟੀ ਤੋਂ। ਹੁਣ ਲਾਲੜੂ ਨੂੰ ਕੋਈ ਗ੍ਰਾਂਟ ਨਹੀਂ ਦੇ ਰਹੇ, ਕੋਈ ਡਿਵੈਲਪਮੈਂਟ ਵਾਸਤੇ ਨਹੀਂ ਦੇ ਰਹੇ, ਪੰਜਾਬ ਗਵਰਨਮੈਂਟ 1 ਰੁਪਿਆ ਨਹੀਂ ਦੇ ਰਹੀ। ਕਹਿ ਰਹੀ ਜੀਰਕਪੁਰ ਕਮੇਟੀ ਤੋਂ 20 ਕਰੋੜ ਰੁਪਏ ਦਾ ਚੈੱਕ ਕੱਟ ਕੇ ਦੇ ਦਿਓ ਜੀ, ਉੱਥੇ ਦੇ ਦਾਂਗੇ।
ਅੱਛਾ।
ਮਤਲਬ ਜੀਰਕਪੁਰ ਕਮੇਟੀ ਦਾ ਪੈਸਾ ਤੁਸੀਂ ਪੈਨਸ਼ਨਾਂ ਵਾਸਤੇ ਵੀ ਦਿਓ, ਨੈਸ਼ਨਲ ਹਾਈਵੇਆਂ ਨੂੰ ਵੀ ਦਿਓ, ਜੀਰਕਪੁਰ 'ਚ ਨਾ ਕੋਈ ਖੱਡੇ ਭਰੋ ਤੁਸੀਂ, ਨਾ ਸੀਵਰੇਜ ਟਰੀਟਮੈਂਟ ਪਲਾਂਟ ਦਾ 23.5 ਕਰੋੜ ਰੁਪਏ ਦਾ ਐਸਟੀਮੇਟ ਦਾ। ਤੁਸੀਂ ਦੇਖੋ 2017 'ਚ 2.5 ਲੱਖ ਆਬਾਦੀ ਤੀ, ਅੱਜ 6.5 ਲੱਖ ਆਬਾਦੀ ਹੋ ਗਈ, 4.5 ਲੱਖ ਆਬਾਦੀ ਵੱਧ ਗਈ। 23.5 ਕਰੋੜ ਮੈਂ ਪਾਸ ਕਰਵਾ ਕੇ 5 ਕਰੋੜ ਸੀਵਰੇਜ ਬੋਰਡ ਨੂੰ ਦਿਆ। 7 ਸਾਲ ਹੋ ਗਏ ਅੱਜ ਟਰੀਟਮੈਂਟ ਪਲਾਂਟ ਨਹੀਂ ਲੱਗਿਆ, 1 ਇੰਚ ਸੀਵਰੇਜ ਨਹੀਂ ਕੋਈ ਪਈ, ਡਰੇਨੇਜ ਨਹੀਂ ਪਈ। ਵਾਟਰ ਜਿੱਥੇ ਡਰੇਨ ਪਈ ਵੀ ਆ, ਉੱਥੇ ਨਵੀਂ ਡਰੇਨ ਪਾ ਕੇ ਨਵਾਂ ਕੰਮ ਚੱਕਦੇ ਉੱਥੇ। ਸੋ ਇਹ ਮੇਰੇ ਸ਼ਹਿਰਾਂ ਨੂੰ ਬਰਬਾਦ ਕਰ ਰਹੇ ਆ ਤਿੰਨਾਂ ਨੂੰ। ਫੈਸਲਾ ਕਰਿਆ ਕਿ ਜਿਹੜੀ ਆ 20-20 ਕਰੋੜ ਰੁਪਏ ਜੀਰਕਪੁਰ ਕਮੇਟੀ ਤੋਂ ਪਹਿਲਾਂ ਇਹਨਾਂ ਨੇ ਮਤਾ ਪਾਇਆ, ਏਜੰਡਾ ਕੱਢਿਆ ਵੀ ਕੀਰਤਪੁਰ ਸਾਹਿਬ ਕਮੇਟੀ ਨੂੰ 13 ਕਰੋੜ ਜੀਰਕਪੁਰ ਦੇਊਗੀ। ਕਿਉਂ ਵੀ ਜੀਰਕਪੁਰ ਦੇ ਰੈਜ਼ੀਡੈਂਟਾਂ ਦਾ ਪੈਸਾ ਕੀਰਤਪੁਰ ਕਿਉਂ ਦੇਵਾਂ? ਜਦ ਮੈਂ ਬੜਾ ਔਖਾ ਵਿਰੋਧ ਕਰਕੇ ਰੁਕਵਾਇਆ। ਹੁਣ 20 ਕਰੋੜ ਰੁਪਏ ਅੱਜ ਜੀਰਕਪੁਰ ਤੋਂ ਉੱਥੇ ਲੈ ਜਨੇ ਆ। ਫਿਰ ਹੁਣ ਮੈਨੂੰ ਪਤਾ ਲੱਗਿਆ ਅੰਦਰ ਖਾਤੇ ਵੀ ਜੀਰਕਪੁਰ ਦੀਆਂ ਬਾਕੀ ਕਮੇਟੀਆਂ ਨੂੰ ਪੈਸੇ ਵੀ ਜੀਰਕਪੁਰ ਤੋਂ ਦੇਣੇ ਆ। ਜਿਸ ਤਰ੍ਹਾਂ ਜੀਰਕਪੁਰ ਦੇ ਲੋਕ ਹੀ ਮਰ ਗਏ ਹੁਣ।
ਜੇ ਬਾਈ ਚਾਂਸ 20 ਕਰੋੜ ਰੁਪਏ ਦਿੰਦੇ, ਤੁਸੀਂ ਕੀ ਕਰੋਗੇ?
ਅਸੀਂ ਤਾਂ ਜਲੂਸ ਕੱਢ ਦਾਂਗੇ, ਕੋਈ ਏਜੰਡਾ ਨਹੀਂ, ਕੋਈ ਕੁਛ ਨਹੀਂ। ਲਾਲੜੂ ਦੇ ਲੋਕਾਂ ਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਤੁਹਾਡੇ ਪੈਸੇ ਲੁੱਟ ਕੇ ਖਾ ਰਹੇ ਆ। ਸਿਰਫ ਫੋਟੋਆਂ ਤਰਵਾਉਣ ਵਾਸਤੇ ਜੀਰਕਪੁਰ ਦੇ ਚੈੱਕ ਉੱਥੇ ਦਿਖਾਉਣਾ ਚਾਹ ਰਹੇ ਹਾਂ। ਸੋ ਆਪਾਂ ਬਿਲਕੁਲ ਵੀ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹ ਜੀਰਕਪੁਰ ਦਾ ਪੈਸਾ ਬਰਬਾਦ ਕਰਕੇ ਇਸ ਜੀਰਕਪੁਰ ਦੇ ਪੈਸੇ ਨਾਲ ਨਹਿਰੀ ਪਾਣੀ ਆਉਣਾ, ਸਮਝ ਗਏ ਨਾ? ਉਹਦੇ ਤੇ ਖਰਚ ਕਰਦੇ ਹਾਂ ਅਸੀਂ, welcome ਕਰਦੇ ਹਾਂ। ਸੜਕਾਂ ਤੇ ਖਰਚ ਕਰਦੇ ਹਾਂ, ਪਾਰਕਾਂ ਤੇ ਖਰਚ ਕਰਦੇ ਹਾਂ, ਸਟੇਡੀਅਮਾਂ ਤੇ ਖਰਚ ਕਰਦੇ ਹਾਂ। ਦੂਸਰੀ ਮੁੰਡ ਲਾਲੜੂ ਨੂੰ ਗ੍ਰਾਂਟ ਦੇਣ, ਲਾਲੜੂ ਦੇ ਇਕੱਲੇ ਇਕੱਲੇ ਰੈਜ਼ੀਡੈਂਟ ਨੂੰ ਜਾ ਕੇ ਦੱਸੂਗਾ ਵੀ ਕਿੰਨੇ ਪੈਸੇ ਇਹ ਸਰਕਾਰ ਲਾਲੜੂ ਤੋਂ ਵਾਪਸ ਲਏਗੀ।
ਕੋਈ ਪੈਦਲ ਯਾਤਰਾ ਦਾ ਐਲਾਨ ਕੀਤਾ ਤੁਸੀਂ?
ਸ਼ਨੀਵਾਰ ਤੋਂ 7 ਵਜੇ ਮੈਂ ਪੈਦਲ ਯਾਤਰਾ ਆਪਾਂ ਸ਼ੁਰੂ ਕਰਾਂਗੇ। ਇਕੱਲੇ ਇਕੱਲੇ ਘਰ 'ਚ ਜਾਊਂਗਾ, ਹਰ ਰੈਜ਼ੀਡੈਂਟ ਨੂੰ ਦੱਸੂਗਾ ਵੀ ਕਿਸ ਤਰ੍ਹਾਂ ਇਸ ਸ਼ਹਿਰ ਨੂੰ ਇਹਨਾਂ ਨੇ ਲੁੱਟਿਆ, ਕਿਸ ਤਰ੍ਹਾਂ ਇਸ ਸ਼ਹਿਰ ਦੇ ਪੈਸੇ ਦੂਸਰੀਆਂ ਕਮੇਟੀਆਂ ਨੂੰ, ਕੀਰਤਪੁਰ ਵਾਲੇ ਵੀ, ਨੈਸ਼ਨਲ ਹਾਈਵੇ ਨੂੰ ਟ੍ਰਾਂਸਫਰ ਕਰੇ ਉਹ ਪੈਸੇ ਵੀ, ਪੈਨਸ਼ਨ ਕੰਟਰੀਬਿਊਸ਼ਨ ਵਾਲੇ ਵੀ, ਸਾਰੇ ਕਾਗਜ਼ ਜਿਹੜੇ ਲੈ ਕੇ ਜਾਊਂਗਾ ਰੈਜ਼ੀਡੈਂਟ ਕੋਲ, ਇਕੱਲੇ ਇਕੱਲੇ ਘਰ ਦੇ ਕੇ ਆਊਂਗਾ ਵੀ 7 ਸਾਲਾਂ 'ਚ ਕਿਸ ਤਰ੍ਹਾਂ ਮੇਰੇ ਸ਼ਹਿਰ ਨੂੰ ਇਹਨਾਂ ਨੇ ਲੁੱਟਿਆ ਔਰ ਕਿਉਂ ਇਸ ਤਰ੍ਹਾਂ ਬਰਬਾਦ ਕਰਿਆ। Thank you.